Hello guys, ਸਤਿ ਸ਼੍ਰੀ ਅਕਾਲ। ਕਿੱਦਾਂ ਤੁਸੀਂ ਸਾਰੇ? ਦੇਖੋ ਜੀ, ਅੱਜ ਮੈਂ ਤੁਰ ਕੇ ਜਾ ਰਹੀ ਹਾਂ। ਜੀ ਕਰ ਰਿਹਾ ਸੀ ਤੁਰਨੇ ਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪਲੀਜ਼। ਉਹ ਆ ਸਾਡਾ ਗੁਰਦੁਆਰਾ ਸਾਹਿਬ, ਬਸ ਸਾਹਮਣੇ ਹੀ ਆ। ਇੱਧਰ ਸਾਡਾ ਘਰ ਆ ਬਸ। ਰਾਤ ਨੂੰ ਹਨੇਰਾ ਹੋ ਜਾਣਾ ਨਾ, ਤੇ ਮੈਨੂੰ ਰਾਤ ਨੂੰ ਮੈਨੂੰ ਉੱਧਰੋਂ ਆਉਣਾ ਪੈਣਾ। ਤੇ ਮੇਰਾ ਦਿਲ ਕਰ ਰਿਹਾ ਸੀ ਕਿ ਅੱਜ ਮੈਂ ਤੁਰ ਕੇ ਜਾਵਾਂ, ਵਾਕ ਹੋ ਜੂਗੀ ਨਾਲੇ, ਹਨਾ। ਚਲੋ ਗੁਰਦੁਆਰਾ ਸਾਹਿਬ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਉੱਥੇ ਨਾ ਸਾਂਢ ਜਿਹਾ ਕੋਈ ਭਾਈ, ਹਨਾ, ਮੈਂ ਤਾਂ ਉਹਦੇ ਆਪਾਂ ਨੂੰ ਦੇਖ ਰਿਹਾ ਉਹ, ਆਪਾਂ ਨੂੰ ਰਿਸਕ ਨਹੀਂ ਲੈਣੀ ਚਾਹੀਦੀ ਵੈਸੇ, ਆਪਾਂ ਨੂੰ ਮਾਰੂਗਾ ਉਹ, ਹਨਾ।
नहीं मारूंगा।
ਉਹ ਦੇਖ, ਉਹ ਦੇਖ ਕਿੱਦਾਂ ਕਰ ਰਿਹਾ, ਤੁਸੀਂ ਦੇਖੋ ਤਾਂ ਸਹੀ, ਹਨਾ। ਦੇਖੋ ਨਾ, ਕਈ ਵਾਰ ਚਾਮੂ ਮੈਂ ਤਾਂ ਨਾ ਅੱਜ ਤੁਰ ਕੇ ਸਲਾਹ ਜੀ ਬਣਾਈ ਸੀ ਤੇ ਮੈਂ ਇੱਥੇ ਉਹ ਉਹ ਦੇਖ, ਉਹ ਦੇਖੋ, ਉਹ ਦੇਖ ਕਿੱਦਾਂ ਕਰ ਰਿਹਾ, ਹਨਾ।
हम्म।
ਏਦਾਂ ਕਰਦਾ ਸੀ ਪਹਿਲਾਂ? ਨਹੀਂ ਕਰਦਾ ਸੀ ਨਾ?
नहीं करता था।
ਪਹਿਲਾਂ ਵੀ ਕਰਦਾ ਸੀ।
हम्म।
ਤੇ ਮੈਂ ਤਾਂ ਡਰ ਗਈ ਸੀ, ਬੱਚੇ ਨਾ ਮੈਨੂੰ ਉੱਥੋਂ ਸਾਹਮਣੇ ਮੈਨੂੰ ਬਚਾਉਣ ਆਏ ਆ। ਉਹ ਦੇਖ ਇੱਧਰ ਨੂੰ ਦੇਖ ਕੇ ਨਾ ਕੋਈ, ਮੈਨੂੰ ਤਾਂ ਡਰ ਲੱਗਦਾ, ਹਨਾ।
हम्म। वो आई।
ਹਾਂ, ਤੇ ਇਹ ਮੈਨੂੰ ਨਾ ਕ੍ਰੋਸ ਕਰਵਾਉਣ ਆਏ ਆ ਤੇ ਕਹਿੰਦੇ ਵੀ ਆਂਟੀ ਡਰ ਗਈ।
हम्म।
ਹਾਂ ਭਾਈ, ਮੈਂ ਤਾਂ ਡਰ ਗਈ, ਹਨਾ। ਤੋ ਚਲੇ ਰਿਸਕ ਲੈ,
चलो चलो।
ਮੈਂ ਤਾਂ ਭੱਜ ਵੀ ਨਹੀਂ ਹੋਣਾ ਹੈ, ਤੁਸੀਂ ਤਾਂ ਭੱਜ ਵੀ ਲੈਣਾ ਹੈ। ਚਲੋ ਵਾਹਿਗੁਰੂ ਜੀ ਦਾ ਨਾਮ ਲੈ ਕੇ ਚੱਲਦੇ ਆ। ਉਹ ਤੇ ਕਿ ਇੱਧਰ ਨੂੰ ਆ ਰਿਹਾ ਬਈ। ਆ ਦੇਖੋ, ਇਹ ਤਾਂ ਸਾਡੇ ਪਿੱਛੇ ਹੱਥ ਧੋ ਕੇ ਪੈ ਗਿਆ। ਔਰ ਬੱਚੇ ਆ ਕਿ ਇਹ ਇਹ ਡਰਦੇ ਨਹੀਂ, ਇਹ ਬੱਚੇ ਡਰਦੇ ਨਹੀਂ, ਹਨਾ। ਡਰਦੇ ਨਹੀਂ? तुम लोग डरते नहीं बिल्कुल भी? हैं? क्यों नहीं डरते?
ना ना।
हैं? क्यों नहीं? पीछे रहो थोड़ा सा।
मैं परसों उस दिन उसके सांड के ऊपर बैठ गया था।
हैं?
हाँ।
तो ਮੈਂ ਇੰਨਾ ਦਾ ਰਸਤਾ ਕ੍ਰੋਸ ਕਰ ਲਿਆ ਆਪਣਾ। ਤੋ ਆਪਣਾ ਘਰ ਹੈ ਜੀ ਸਾਹਮਣੇ, ਘਰ ਵੀ ਦਿਖਾ ਦਿੰਨੇ ਤੁਹਾਨੂੰ ਆਪਣਾ। ਇਹ ਆਪਣਾ ਘਰ ਹੈ ਜਿੱਥੇ ਐਮ ਬੀ ਲਿਖਿਆ ਨਾ।
वो पीछे आ गया।
ਆ ਗਿਆ ਉਹ ਭਾਈ, ਉਹ ਦੇਖ, ਹੈ ਸੱਚੀ ਉਹ ਆ ਗਿਆ ਤਾਂ ਭਾਈ।
डर डर लग गया है जा।
ਮੈਨੂੰ ਤਾਂ ਡਰ ਲੱਗਦਾ ਹੈ ਨਾ। ਹਾਂ ਦੇਖ, ਨਹੀਂ ਮੈਂ ਤਾਂ ਨਹੀਂ ਰਿਸਕ ਲਊਂਗੀ, ਹਨਾ।
इधर ही आ।
ਹਾਂ ਬਈ ਚੱਲਦੇ ਆ। ਉਹ ਦੇਖ, ਨਾ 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 ਬਾਬਾ ਰੇ ਨਾ, ਮੈਂ ਤਾਂ ਉਧਰ ਨੂੰ ਵੀ ਚੱਲ ਜੂੰਗੀ ਜੀਟੀ ਰੋਡ ਨੂੰ।
नहीं लंघ जगह पे और उसको देख रहा है, देखो डर रहा है।
ਹੈਂ? ਹਾਂ ਨਹੀਂ ਹਨਾ, ਉਹ ਲੰਘ ਜੇ ਫਿਰ ਆਪਾਂ ਇੱਧਰ ਨੂੰ ਚੱਲ ਜਾਂਦੇ ਆ। ਠੀਕ ਆ, ਆਪਾਂ ਆਪਾਂ ਇੱਧਰ ਵੇਟ ਕਰ ਲੈਂਦੇ ਆ।
वो देखो उसको देख रहा है, पीछे भी खड़ा है, पीछे भी देखो।
ਹਾਂ ਹਾਂ ਠੀਕ ਹੈ, ਠੀਕ ਆ।
वो उधर ही हो गया पीछे
ਉਹ ਆਪਣੀ ਵਾਈਫ ਨੂੰ ਦੇਖ ਰਹੇ ਨਾ।
वाइफ नहीं है, वो भी सांडी है।
ਚਲੋ ਆਪਣਾ ਦੋਸਤ ਹੋਏਗਾ, ਕੋਈ ਨਹੀਂ, ਜੈਸੇ ਤੁਮ ਲੋਗ ਹਨਾ। ਪਰ ਮੈਂ ਰਿਸਕ ਨਹੀਂ ਲੈਣਾ ਚਾਹੂੰਗੀ ਬਈ। ਉਹਨਾਂ ਨੂੰ ਵੀ ਮੇਰਾ ਫਿਕਰ ਹੈ ਸਾਹਮਣੇ ਹੈ। ਤੋ ਬੱਚੇ ਭਜਾਣ, ਮਤਲਬ ਭਜਾਣ ਆਏ ਸੀ। ਬੱਚੇ ਡਰਦੇ ਨਹੀਂ, ਬੱਚੇ ਤਾਂ ਵੈਸੇ ਹੀ ਰੋਜ਼ ਇੱਥੇ ਖੇਲਦੇ ਰਹਿੰਦੇ ਆ, ਹਨਾ। ਕਿੱਧਰ ਗਿਆ ਓਏ?
और
ਉਹ ਸਭ ਸਾਡੇ ਪਿੱਛੇ ਪਿੱਛੇ, ਅਸੀਂ ਅੱਗੇ ਅੱਗੇ ਆ, ਪਿੱਛੇ ਪਿੱਛੇ।
एक हिरण।
ਚਲੋ ਦੇਖਦੇ ਆ, ਹਨਾ। क्या नाम है बेटा तेरा?
मेरा नाम है आकाश।
आकाश, क्या बात है। तेरा तेरा कौन सी क्लास में पढ़ते हो?
सुमित। विशु। फोर्थ।
फोर्थ। तुम?
सेकंड।
सेकंड। तुम?
सेकंड।
और तुम? ये तो सिमरन है हमारी, ਇਹਨੂੰ ਤਾਂ ਤੁਸੀਂ ਜਾਣਦੇ ਹੋ। ਸਿਮਰਨ ਦੀ ਮੰਮਾ ਫੋਨ ਸੁਣਦੇ ਆ, ਠੀਕ ਆ।
ਤੇ ਤੇ ਉਹ ਆ ਗਿਆ।
वो देखो उसके अंदर का बन गया।
ਚਲੋ ਚਲੋ, ਇੱਕ ਮਿੰਟ ਨੂੰ ਨਾ ਜਾ ਲੈਣ ਦੋ, ਫਿਰ ਮੈਂ ਕ੍ਰੋਸ ਕਰੂੰਗੀ, ਠੀਕ ਆ? ਆਪਾਂ ਰਿਸਕ ਨਹੀਂ ਲੈਣਾ ਚਾਹਾਂਗੇ। ਆ ਦੇਖ, ਆ ਦੇਖੋ, ਉਹ ਸਿਮਰਨ ਦੀ ਮੰਮਾ ਕੋ ਜਾ ਰਿਹਾ।
वो तो इधर को चला गया।
ਉਹ ਸਿਮਰਨ ਦੀ ਮੰਮਾ ਗੱਲ ਕਰਦੀ ਹੈ ਤੇ ਉਹਦੀ ਉਹ ਨਹੀਂ ਡਰਦੇ ਬਈ, ਮੈਨੂੰ ਤਾਂ ਡਰ ਲੱਗਦਾ ਜੀ।
मम्मा साइड हट जा।
ਤੁਹਾਡੇ ਕੰਨੀ ਆ ਰਿਹਾ। ਇਹਨੇ ਸਿੰਗਾ ਉਹ ਚੱਕ ਕੇ ਉਹ ਮਾਰਨਾ ਹੈ, ਭੱਜਣੇ ਨੂੰ ਸਾਨੂੰ ਰਾਹ ਨਹੀਂ ਲੱਭਣੇ। ਉਹ ਨਾ ਮਾਰ ਪਾਗਲ, ਏਦਾਂ ਤਾਂ ਫਿਰ ਉਹ ਚਮਲਦੇ ਆ। ਉਹ ਦੇਖ, ਜਾ ਜਾ ਬਈ, ਅਸੀਂ ਤੈਨੂੰ ਕੁਛ ਨਹੀਂ ਕਹਿੰਦੇ, ਸਾਨੂੰ ਤਾਂ ਬਹੁਤ ਡਰ ਲੱਗਦਾ। ਜਾ ਜਾ, ਸਿੱਧਾ ਸਿੱਧਾ ਸਿੱਧਾ, ਓਕੇ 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 ਓਕੇ, ਸਿੱਧਾ ਸਿੱਧਾ ਸਿੱਧਾ। ਲਓ ਜੀ, ਇਹ ਤੋਂ ਮੈਂ ਡਰੀ ਆ ਜਿਹੜਾ ਮੈਂ ਉੱਥੋਂ ਮੁੜ ਕੇ ਆਈ ਆ। ਉਹ ਸਬੱਬ ਨਾਲ ਮਸਾਂ ਮੈਂ ਅੱਜ ਮੈਂ ਵਿਚਾਰ ਬਣਾਇਆ ਸੀ ਕਿ ਮੈਂ ਤੁਰ ਕੇ ਜਾਂਦੀ ਆ, ਤੋ ਇਹਨੇ ਪਹਿਲਾਂ ਹੀ ਰਸਤਾ ਬੰਦ ਕਰਤਾ ਮੇਰਾ, ਹਨਾ। ਅੱਛਾ ਠੀਕ ਆ, ਮੈਨੂੰ ਉੱਥੇ ਤੱਕ ਛੱਡ ਗਿਆ। ਚਲੋ ਬੱਚਾ ਠੀਕ ਆ, ਆ ਤਾਂ ਮੈਂ ਉਧਰੋਂ ਜਾਊਂਗੀ ਕਿਉਂਕਿ ਅੱਜ ਗੁਰਦੁਆਰਾ ਸਾਹਿਬ 'ਚ ਅੱਜ ਗੁਰਦੁਆਰਾ ਸਾਹਿਬ 'ਚ ਨਾ ਨਗਰ ਕੀਰਤਨ ਆਉਣਾ ਹੈ ਤੇ ਬਹੁਤ ਵਧੀਆ ਪ੍ਰੋਗਰਾਮ ਆ ਉੱਥੇ। ਮੈਂ ਤਾਂ ਹੀ ਫਿਰ ਮੇਰਾ ਵਧੀਆ ਲੱਗਦਾ, ਦਿਲ ਲੱਗਦਾ ਸ਼ਾਮ ਨੂੰ।
हाँ जी।
ਤੇ ਬੱਚੇ ਦੇਖੋ, ਇਹ ਸਾਰੇ ਬੱਚੇ ਮੈਨੂੰ ਉਹ ਉੱਥੋਂ ਛੱਡ ਕੇ ਜਾਣਗੇ ਤੇ ਫਿਰ ਤੁਸੀਂ ਵਾਪਸ ਚੱਲ ਜਿਓ, ਠੀਕ ਆ? ਤੇ ਫਿਰ ਜੇ ਮੈਂ ਆਉਂਗੀ ਜਾਂ ਮੈਂ ਉਧਰੋਂ ਆ ਜੂੰਗੀ ਜਾਂ ਮੈਂ ਉਧਰੋਂ ਚੱਲ ਜੂੰਗੀ। ਜੇ ਮੇਰਾ ਨਾ ਮੂਡ ਬਣਿਆ ਤੁਰਨ ਤਾਂ ਮੈਂ ਕੋਮਲ ਨੂੰ ਫੋਨ ਵੀ ਕਰ ਦੂੰਗੀ, ਠੀਕ ਆ? ਘਰੇ ਹੀ ਆ ਉਹ। ਤੇ ਮੈਨੂੰ ਤੁਸੀਂ ਨਾ ਪਲੀਜ਼ ਉੱਥੇ ਤੱਕ ਛੱਡ ਦਿਓ। ਹਾਂ।
आप वहाँ आ जाना दो बजे अपने मेरे मामे सब जा रहे हैं गुरुद्वारे को।
ਨਹੀਂ ਨਹੀਂ, ਮੈਂ ਉੱਧਰ ਕੀ ਕਰਨਾ?
उधर नगर कीर्तन आएगा ना जैसे।
ਹਾਂ ਨਹੀਂ, ਆਪਾਂ ਉੱਥੇ ਹੀ ਆਪਾਂ ਬੈਠ ਕੇ ਪਾਠ ਸੁਣਾਂਗੇ। ਲਓ ਜੀ, ਆਪਾਂ ਜਾ ਰਹੇ ਹਾਂ, ਬੱਚਿਆਂ ਨਾਲ ਇੰਜੋਏ ਕਰ ਲੈਂਦੇ ਹਾਂ, ਠੀਕ ਆ? ਇਹ ਤਾਂ ਸਿਮਰਨ ਨਾਲ ਪਤਾ ਹੀ ਹੈ ਤੁਹਾਨੂੰ, ਹਨਾ? ਇਹ ਵਿਸ਼ੂ ਆ, ਇਹ ਆਕਾਸ਼ ਹੈ, ਇਹ ਆਕਾਸ਼ ਹੈ, ਇਹ ਸੁਮਿਤ ਹੈ।
सुमित।
ਹਾਂ, ਇਹ ਬੱਚੇ ਆ, ਇਹ ਆਪਣਾ ਘਰ ਦੇ ਬੈਕ ਸਾਈਡ ਹੀ ਰਹਿੰਦੇ ਆ। तो तुम्हारा देश कहाँ है जो जहाँ से तुम आए हो?
ये वो अरे इंडिया।
नहीं नहीं, ਸਾਰਿਆਂ ਦਾ ਯੂਪੀ ਬਿਹਾਰ ਥੋੜੀ ਹੁੰਦਾ। हाँ, कौन सा?
लखनऊ। U P.
UP? UP तो हाँ, यूपी में कोई गांव का नाम बताओ।
सिंगरो।
सिंगरो। हम्म, कितनी देर होगी तुम लोग आए आए को यहाँ पर?
आ तीन महीना हो गया।
और यहाँ दिल लग रहा है? वहाँ दिल लग रहा था कि यहाँ? ये तुम्हारे लिए फॉरेन कंट्री है, है ना?
वाह।
जैसे फॉरेन कंट्री जाते हैं तो वहाँ तो गर्मी गर्मी बहुत होती है ना।
लाइट वाइट चला जाती है। लाइट लाइट
ਲਾਈਟ ਤਾਂ ਚੱਲ ਇੱਥੇ ਵੀ ਚੱਲ ਜਾਂਦੀ ਹੈ ਭਰਾਵਾ।
वो आपको तो बार बार जाएंगे।
ਹਾਂ, ਤੈਨੂੰ ਕਿੰਨੀ ਦੇਰ ਹੋਈ ਆਏ ਨੂੰ ਸੁਮਿਤ?
मेरे को चार साल हो गए।
तेरे को चार साल हो गए? फिर तो तू छोटा जा होगा, है ना?
हम्म?
तू छोटा जा होगा। कितने साल का है?
यहाँ पे इतना छोटा था तब उस वाले स्कूल में
ਉਹ ਪਿੱਛੇ ਉਹਨੂੰ ਵੀ ਦੇਖ ਲਓ ਬਾਈ, ਆਪਾਂ ਕਿਤੇ ਗੱਲਾਂ ਮਾਰਦੇ ਕਿਤੇ ਆਪਾਂ ਨੂੰ ਪਿੱਛੇ ਤੇ ਹੀ ਚੱਕ ਲਵੇ।
छोटे में उस वाले स्कूल।
में पढ़ता था, फिर से उस वाले स्कूल में लग गया।
ਅੱਛਾ ਅੱਛਾ, ਠੀਕ ਹੈ। ਪੜ੍ਹਦੇ ਹੋ? ਪੜ੍ਹਾ ਕਰੋ, ਠੀਕ ਆ। ਚਲੋ ਜੀ, ਆਪਾਂ ਹੁਣ ਗੁਰਦੁਆਰਾ ਸਾਹਿਬ ਪਹੁੰਚ ਗਏ। ਤੋ ਮੈਂ ਬੱਚਿਆਂ ਦਾ thank you ਕਰਦੀ ਹਾਂ, ਇਹਨਾਂ ਨੂੰ ਵਾਪਸ ਭੇਜ ਦਿੰਦੀ ਹਾਂ। ਠੀਕ ਹੈ ਬੱਚਿਓ, ਤੁਹਾਡਾ thank you, ਤੁਸੀਂ ਮੇਰਾ ਇੰਨਾ ਸਾਥ ਦਿੱਤਾ ਹਨਾ।
Welcome.
ਤੇ ਹੁਣ ਤੁਸੀਂ ਵੀ ਬਚਾ ਕੇ ਜਾਣਾ ਹੈ, ਹੋ ਗਿਆ ਹਨਾ। ਠੀਕ ਆ, okay bye.
Bye. You welcome.
Gurdwara Sahib ਪਹੁੰਚ ਚੁੱਕੇ ਹਾਂ ਤੇ ਅਰਦਾਸ ਹੋ ਰਹੀ ਹੈ। ਤੇ ਹੁਣ ਅਰਦਾਸ ਤੋਂ ਬਾਅਦ ਆਪਣੀ ਇੱਥੇ ਆਰਤੀ ਹੁੰਦੀ ਹੈ ਤੇ ਆਪਾਂ ਆਰਤੀ 'ਚ ਬੈਠਾਂਗੇ। ਆਰਤੀ ਤੋਂ ਬਾਅਦ ਕਥਾ ਹੁੰਦੀ ਹੈ, ਕਥਾ ਵੀ ਬਹੁਤ ਸੋਹਣੀ, ਦਿਲ ਲੱਗਦਾ ਹੈ। ਆਪਣੇ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ ਤੇ ਇਹ ਜਿਹੜਾ ਆਪਣਾ ਅੰਦਰ ਹਾਲ ਬਣ ਰਿਹਾ ਨਾ, ਉਹਦੇ ਮਲਬਾ ਇੱਧਰ ਘੇਰਤਾ ਸਾਰਾ ਉਹਨਾਂ ਨੇ। ਤੇ ਇੱਧਰ ਪਤਾ ਨਹੀਂ ਕੀ ਬਣਿਆ, ਸ਼ਾਇਦ ਜਨਰੇਟਰ ਵਾਸਤੇ ਨਾ ਹੋਵੇ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਹ ਆਪਣਾ ਲੰਗਰ ਹਾਲ ਹੈ ਜੀ। ਠੀਕ ਹੈ ਜੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆਪਾਂ ਤੁਹਾਨੂੰ ਅੰਦਰ ਵੀ ਦਿਖਾ ਦਿੰਦੇ ਹਾਂ, ਕਿਉਂਕਿ ਇਹ ਵੀ ਆਪਣਾ ਲੰਗਰ ਹਾਲ ਨਵਾਂ ਬਣਿਆ। ਸੰਗਤ ਸੇਵਾ ਕਰਦੀ ਹੈ, ਐਨ ਖੁੱਲ੍ਹਾ ਡੁੱਲਾ। ਗੁਰੂ ਘਰ 'ਚ ਕੋਈ ਘਾਟੇ ਨਹੀਂ ਹੈਗੇ। ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਉਹ ਜਿਹੜਾ ਆਪਣਾ ਕੰਸਟਰਕਸ਼ਨ ਦਾ ਕੰਮ ਨਹੀਂ ਸ਼ੁਰੂ ਹੋਇਆ ਸੀ ਤੇ ਉਹ ਨੀਚੇ ਸਾਰਾ ਲੈਂਟਰ ਪੈ ਚੁੱਕਿਆ ਹੈ ਤੇ ਹਲੇ ਅੱਜ ਤਾਂ ਸਫਾਈ ਕੀਤੀ ਹੋਈ ਹੈ, ਕਿਉਂਕਿ ਨਗਰ ਕੀਰਤਨ ਆਉਣਾ ਅੱਠ ਵਜੇ, ਹੁਣ ਸੱਤ ਵੱਜ ਚੁੱਕੇ ਆ। ਹੁਣ ਚਲੋ ਆਪਾਂ ਥੋੜ੍ਹਾ ਜਿਹਾ ਫੋਨ ਨੂੰ ਬੰਦ ਕਰਕੇ ਮੱਥਾ ਟੇਕ ਲਈਏ, ਅਰਦਾਸ ਬੇਨਤੀ ਕਰ ਲਈਏ, ਸ਼ੁਕਰਾਨਾ ਕਰਦੀ ਵਾਹਿਗੁਰੂ।
ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ। ਸੋ ਸਿੱਖ ਚੋਟਾਂ ਖਾਵੈ, ਸੋ ਸਿੱਖ ਸਦਾ ਬੰਧਪ ਹੈ ਭਾਈ।
ਆਪਾਂ ਦੇਗ ਲੈਣ ਚੱਲੇ ਹਾਂ, ਠੀਕ ਆ। ਉੱਧਰ ਆਪਣਾ ਸਰੋਵਰ ਹੈ, ਸਾਰੇ ਉੱਥੇ ਵੀ ਬੈਠੇ ਨੇ, ਕੀਰਤਨ ਸੁਣਦੇ ਨੇ।
ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ।
ਗੁਰਦੁਆਰਾ ਮੰਜੀ ਸਾਹਿਬ।
ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ।
ਚਲੋ ਹੁਣ ਮੈਂ ਲੱਗੀ ਹਾਂ ਫੋਨ ਬੰਦ ਕਰਨ, ਫਿਰ ਮਿਲਦੇ ਹਾਂ ਜਦੋਂ ਨਗਰ ਕੀਰਤਨ ਆਊਗਾ।
ਇਹੋ ਕੁਟੰਬ ਸਭ ਜੀਅ ਕੇ ਬੰਧਨ ਭਾਈ, ਭਰਮ ਭੁਲਾ ਸਹਿ ਸਾਰਾ। ਬਿਨ ਕੈਸੀ ਬਨੈ ਤੁਮ ਸੰਗੀ, ਆਪ ਨ ਲਿਓ ਕਰੇ ਮੋ ਮੰਗੇ। ਤੈ ਸਿਰ ਮਨ ਜੋਗੀ ਦਾ ਆਉ ਦਿਓ ਸਭ।
ਠੰਡੇ ਪਾਣੀ ਦੀ ਛਬੀਲ ਲੱਗੀ ਹੈ ਗੁਰੂ ਮਹਾਰਾਜ ਜੀ, ਆਪਾਂ ਵੀ ਚੱਲਦੇ ਹਾਂ। ਠੀਕ ਹੈ ਜੀ, ਨਗਰ ਕੀਰਤਨ ਪਹੁੰਚਣੇ ਵਾਲਾ ਥੋੜੀ ਦੇਰ ਤੱਕ, ਉਹ ਦੇਖਦੇ ਆ ਮੈਨੂੰ ਪਾਣੀ ਮਿਲਦਾ ਕਿ ਨਹੀਂ, ਮੇਰੀ ਕਿਸਮਤ 'ਚ ਹੈ ਕਿ ਨਹੀਂ। ਭੀੜ ਬਹੁਤ ਆ। ਜੀ ਮਹਾਰਾਜ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਨਾਲ ਮੈਨੂੰ ਇੱਕ ਗਲਾਸ ਮਿਲ ਹੀ ਗਿਆ। ਦੇਖੋ, ਬਹੁਤ ਭੀੜ 'ਚ ਹੁੰਦਿਆਂ ਹੋਇਆਂ ਮੈਂ ਬਹੁਤ ਸਟਰਗਲ ਕਰਕੇ, ਕਿਉਂਕਿ ਪ੍ਰਸ਼ਾਦ ਆ ਜ਼ਰੂਰੀ ਸੀ ਲੈਣਾ। ਠੀਕ ਹੈ ਜੀ, ਬਹੁਤ ਟੇਸਟੀ ਹੈ ਕਿ ਆਪਣੀਆਂ ਮੈਨੂੰ ਜੁੱਤੀਆਂ ਪਾ ਲੈਣੀਆਂ ਚਾਹੀਦੀਆਂ ਤੇ ਮੈਂ ਆਪਣੀਆਂ ਜੁੱਤੀਆਂ ਉਹ ਉੱਥੇ ਰੱਖੀਆਂ ਹੋਈਆਂ, ਮੈਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਕਿੱਥੇ ਲੁਕੋਈਆਂ ਹੋਈਆਂ। ਮੈਂ ਨਾ ਆਪਣੀ ਜੁੱਤੀ ਲੁਕੋ ਦਿੰਦੀ ਹਾਂ, ਪਤਾ ਤੁਹਾਨੂੰ, ਮੈਨੂੰ ਜਮ੍ਹਾਂ ਕਰਾਉਣੇ 'ਚ ਨਾ ਥੋੜ੍ਹੀ ਜਿਹੀ ਆਲਸ ਜਿਹੀ ਆ ਰਹੀ। ਆਹ ਦੇਖੋ ਮੇਰੀ ਜੁੱਤੀ ਕਿੱਥੇ ਪਈ ਹੈ। ਲਓ ਜੀ, ਮੈਂ ਜੁੱਤੀ ਪਾ ਲਵਾਂ ਲਈ ਪਾ। ਹੁਣ ਆਪਾਂ ਸਾਰੇ ਵੇਟ ਕਰਦੇ ਨੇ, ਉਹ ਆਪਾਂ ਵੀ ਵੇਟ ਕਰਦੇ ਹਾਂ। ਮੈਂਨੇ ਖਤਮ ਕਰ ਦਿਆ ਤੇ ਉਹ ਮੈਂ ਆਪਾਂ ਗਾਰਬੇਜ 'ਚ ਪਾਵਾਂਗੇ। ਇਹ ਦੇਖੋ ਏਦਾਂ। ਲਓ ਜੀ, ਇੱਥੇ ਆਪਣਾ ਸਾਰੀ ਸੰਗਤ ਵੇਟ ਕਰ ਰਹੀ ਹੈ ਪਾਲਕੀ ਸਾਹਿਬ ਦੀ। ਬੱਚੇ ਜੋ ਪ੍ਰੈਕਟਿਸ ਕਰਦੇ ਸੀ, ਸਾਰਿਆਂ ਨੇ ਅੱਜ ਕਰਤੱਵ ਦਿਖਾਉਣੇ ਆਪਣੇ। ਛੋਟੀ ਬੱਚੀ ਕਿੰਨੀ ਪਿਆਰੀ ਲੱਗਦੀ ਆ, ਇੰਨਾ ਪਿਆਰਾ ਬੱਚਾ ਦੇਖੋ, ਬਹੁਤ ਵਧੀਆ। ਲਓ ਜੀ, ਆਪਾਂ ਇੰਤਜ਼ਾਰ ਕਰ ਰਹੇ ਸੀ ਪਾਲਕੀ ਸਾਹਿਬ ਦੀ। ਪਾਲਕੀ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਪਹੁੰਚ ਚੁੱਕੀ ਹੈ। ਪੰਜ ਪਿਆਰਿਆਂ ਦੇ ਦਰਸ਼ਨ ਕਰਵਾ। ਬੜੀ ਸ਼ਰਧਾ ਨਾਲ ਸਾਰੇ ਸੇਵਾ ਕਰ ਰਹੇ ਨੇ, ਫੁੱਲਾਂ ਨਾਲ ਸਵਾਗਤ ਹੋ ਰਿਹਾ ਜੀ। ਲਓ ਜੀ, ਦਰਸ਼ਨ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ, ਸਾਨੂੰ ਵੀ ਸੇਵਾ ਕਰਨੇ ਦਾ ਮੌਕਾ ਮਿਲ ਗਿਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ। ਲਓ ਜੀ, ਤੁਹਾਨੂੰ ਦਰਸ਼ਨ ਕਰਾ ਦਈਏ, ਫਿਰ ਆਪਾਂ ਮੱਥਾ ਟੇਕਦੇ ਹਾਂ। ਫੁੱਲਾਂ ਦੀ ਵਰਖਾ ਨਾਲ ਸਵਾਗਤ ਹੋ ਗਿਆ ਸਾਰਾ। ਸਾਰੀ ਸਾਧ ਸੰਗਤ ਦੇ ਦਰਸ਼ਨ ਕਰ ਲਓ ਤੁਸੀਂ। ਸਾਰੇ ਜਣੇ ਆਪਣੇ ਕੈਮਰੇ 'ਚ ਕੈਦ ਕਰ ਰਹੇ ਨੇ। ਸਿੰਘਾਂ ਨੂੰ ਸਰੋਪੇ ਪਾਏ ਜਾਣਗੇ ਜੀ। ਉਸ ਤੋਂ ਬਾਅਦ ਆਪਾਂ ਮੱਥਾ ਟੇਕਾਂਗੇ।
ਸਤਨਾਮ।
ਅਰਦਾਸ ਹੋਣ ਲੱਗੀ ਜੀ।
ਬੋਲਣਾ ਜੀ ਸਤਨਾਮ। ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਸਭਨਾਂ ਦੀ ਕੀਤੀ ਸੇਵਾ ਥਾਏ ਪਾਣੀ ਸਤਿਗੁਰੂ ਜੀ ਪੜ੍ਹੀ ਸੁਣੀ ਬਾਣੀ ਦਾ ਸਮੁੱਚਾ ਭਾਵ ਫਲਤਾ ਕਰਨੇ, ਅੱਖਰ ਵਾਧ ਘਾਟ ਭੁੱਲ ਚੁੱਕ ਮਾਫ ਕਰਨੇ, ਕਿਰਪਾ ਕਰਨੀ ਸਤਿਗੁਰੂ ਜੀ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ।
ਲਓ ਜੀ, ਆਪਾਂ ਆ ਗਏ ਹਾਂ ਘਰ, ਤੁਰ ਕੇ ਆ ਗਏ ਹਾਂ। ਤੁਰ ਕੇ ਗਏ ਸੀ, ਆਫ ਕੋਰਸ ਤੁਰ ਕੇ ਹੀ ਆਉਣਾ ਸੀ। ਤੋ ਲਾਈਟ ਬਾਲ ਦਈਏ। ਸੋ ਰਾਤ ਦੇ ਪੌਣੇ ਦਸ ਹੋ ਗਏ ਨੇ ਤੇ ਹੁਣ ਸਭ ਤੋਂ ਪਹਿਲਾਂ ਆਪਾਂ ਬੱਚਿਆਂ ਲਈ ਰੋਟੀ ਬਣਾਵਾਂਗੇ। ਠੀਕ ਹੈ ਜੀ। ਗੁਰਪੁਰਬ ਤੁਹਾਡਾ ਸਾਰਾ ਇੰਜੋਏ ਤੁਹਾਨੂੰ, ਸੌਰੀ ਇੰਜੋਏ ਨਹੀਂ ਕਹਿਣਾ ਚਾਹੀਦਾ, ਸਾਰਾ ਗੁਰਪੁਰਬ ਤੁਹਾਨੂੰ ਦਰਸ਼ਨ ਕਰਵਾਤੇ। ਸਿੱਖਾਂ ਦੇ ਪੰਜਵੇਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਪੁਰਬ ਸੀ ਅੱਜ। ਕੱਲ੍ਹ ਨੂੰ ਆ, ਅੱਜ ਨਗਰ ਕੀਰਤਨ ਹਾਂ, ਆਪਾਂ ਕੱਲ੍ਹ ਨੂੰ ਫਿਰ ਮੱਥਾ ਟੇਕਾਂਗੇ ਗੁਰੂ ਘਰ ਤੋਂ। ਆਪਾਂ ਨੇ ਚਲੋ ਰੋਜ਼ ਜਾਣਾ ਹੁੰਦਾ, ਸੈਰ ਆਪਾਂ ਨੇ ਕਰਨੀ ਨਹੀਂ ਕਿਉਂਕਿ ਥੱਕ ਗਏ ਬਹੁਤ। ਫਿਰ ਵੀ ਜਿਹੜੇ ਵਿਚਾਰੇ ਚਾਰ ਵਜੇ ਦੇ ਨਗਰ ਕੀਰਤਨ 'ਚ ਘੁੰਮ ਰਹੇ ਸੀ, ਸਲੂਟ ਉਹਨਾਂ ਨੂੰ ਤਹਿ ਦਿਲੋਂ। ਸੇਵਾ ਕਰੀਏ, ਫੁੱਲਾਂ ਦੀ ਸੇਵਾ ਕਰੀ ਪੰਜ ਪਿਆਰਿਆਂ ਨੇ ਨੰਗੇ ਪੈਰ ਸਾਰੇ ਸ਼ਹਿਰ 'ਚ, ਸਾਰੇ ਇੰਨੀ ਗਰਮੀ ਵਿੱਚ। ਬਹੁਤ ਮਤਲਬ ਕਿ ਸਿੱਖਾਂ ਦਾ ਮਹਾਨ ਮਹਾਨ ਆ ਸਿੱਖ, ਬਸ ਸਿੱਖੀ ਤਿੱਖੀ ਖੰਡੇ ਦੀ ਧਾਰ ਵਰਗੀ ਬਸ, ਹਨਾ। ਚਲੋ ਦੋਸਤੋ, ਹੁਣ ਵਲੌਗ ਦੀ ਕਰਦੇ ਹਾਂ ਸਮਾਪਤੀ ਤੇ ਹੁਣ ਆਪਾਂ ਬਸ ਰੋਟੀ ਪਕਾਉਣੀ ਆ ਤੇ ਬੱਚਿਆਂ ਨੇ ਖਾ ਲੈਣੀ ਆ। ਬੱਚੇ ਲੇਟ ਰੋਟੀ ਖਾਂਦੇ ਸੀ, ਤਾਂ ਹੀ ਮੈਨੂੰ ਪਤਾ ਸੀ ਅਗਰ ਉਹਨਾਂ ਨੇ ਜਲਦੀ ਰੋਟੀ ਖਾਣੀ ਹੁੰਦੀ ਮੈਂ ਜਲਦੀ ਆ ਜਾਣਾ ਸੀ। ਠੀਕ ਹੈ ਜੀ, ਹੁਣ ਮੈਂ ਰੋਟੀ ਪਕਾਵਾਂਗੀ। ਕਿਚਨ 'ਚ ਬੈਠੀ ਹਾਂ, ਆ ਕੇ ਹਲੇ ਬੈਠੀ ਹਾਂ। ਪਸੀਨਾ ਦੇਖੋ ਕਿੰਨਾ ਆਇਆ ਹੋਇਆ। ਤੇ ਆਪਾਂ ਚੇਂਜ ਵਗੈਰਾ ਬਾਅਦ 'ਚ ਹੀ ਕਰਾਂਗੇ, ਠੀਕ ਆ। ਤੇ ਹੁਣ ਪਹਿਲਾਂ ਆਪਣਾ ਕੰਮ ਫਿਨਿਸ਼ ਕਰ ਦਈਏ ਕਿਚਨ ਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਲੌਗ ਪੂਰਾ ਦੇਖ ਲਓ ਪਲੀਜ਼। ਵਲੌਗ ਪੂਰਾ ਦੇਖ ਲਿਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਲਓ ਜੀ, ਤੁਹਾਨੂੰ ਦਰਸ਼ਨ ਕਰਾ ਦਈਏ, ਫਿਰ ਆਪਾਂ ਮੱਥਾ ਟੇਕਦੇ ਹਾਂ। ਫੁੱਲਾਂ ਦੀ ਵਰਖਾ ਨਾਲ ਸਵਾਗਤ ਹੋ ਗਿਆ ਸਾਰਾ। ਸਾਰੀ ਸਾਧ ਸੰਗਤ ਦੇ ਦਰਸ਼ਨ ਕਰ ਲਓ ਤੁਸੀਂ। ਸਾਰੇ ਜਣੇ ਆਪਣੇ ਕੈਮਰੇ 'ਚ ਕੈਦ ਕਰ ਰਹੇ ਨੇ। ਸਿੱਖਾਂ ਨੂੰ ਸਰੋਪੇ ਪਾਏ ਜਾਣਗੇ ਜੀ, ਉਸ ਤੋਂ ਬਾਅਦ ਆਪਾਂ ਮੱਥਾ ਟੇਕਾਂਗੇ। ਅਰਦਾਸ ਹੋਣ ਲੱਗੀ ਜੀ।
ਬੋਲਾਂ ਜੀ ਸਤਨਾਮ ਸ੍ਰੀ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ ਹੱਥ ਨੇ ਸਭਨਾਂ ਦੀ ਕੀਤੀ ਸੇਵਾ ਥਾਏ ਪਾਣੀ ਸਤਿਗੁਰੂ ਜੀ ਪੜ੍ਹੀ ਸੁਣੀ ਬਾਣੀ ਦਾ ਸਮੁੱਚਾ ਭਾਵ ਕਿਰਪਾਲਤਾ ਕਰਨੀ, ਅੱਖਰ ਵਾਧ ਘਾਟ ਭੁੱਲ ਚੁੱਕ ਮਾਫ ਬਖਸ਼ਿਸ਼ ਕਰਨੀ, ਕਿਰਪਾ ਕਰਨੀ ਸਤਿਗੁਰੂ ਜੀ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਸਮੂਹ।
ਲਓ ਜੀ, ਆਪਾਂ ਆ ਗਏ ਆ ਘਰ, ਤੁਰ ਕੇ ਆ ਗਏ ਆ। ਤੁਰ ਕੇ ਗਏ ਸੀ, ਆਫ ਕੋਰਸ ਤੁਰ ਕੇ ਹੀ ਆਉਣਾ ਸੀ। ਤੋ ਲਾਈਟ ਬਾਲ ਦਈਏ। ਸੋ ਰਾਤ ਦੇ ਪੌਣੇ ਦਸ ਹੋ ਗਏ ਨੇ ਤੇ ਹੁਣ ਸਭ ਤੋਂ ਪਹਿਲਾਂ ਆਪਾਂ ਬੱਚਿਆਂ ਲਈ ਰੋਟੀ ਬਣਾਵਾਂਗੇ, ਠੀਕ ਹੈ ਜੀ। ਗੁਰਪੁਰਬ ਤੁਹਾਡਾ ਸਾਰਾ ਇੰਜੋਏ ਤੁਹਾਨੂੰ, ਸੌਰੀ, ਇੰਜੋਏ ਨਹੀਂ ਕਹਿਣਾ ਚਾਹੀਦਾ, ਸਾਰਾ ਗੁਰਪੁਰਬ ਤੁਹਾਨੂੰ ਦਰਸ਼ਨ ਕਰਵਾਤੇ। ਸਿੱਖਾਂ ਦੇ ਪੰਜਵੇਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਪੁਰਬ ਸੀ ਅੱਜ, ਕੱਲ੍ਹ ਨੂੰ ਆ, ਅੱਜ ਨਗਰ ਕੀਰਤਨ ਹਾਂ, ਆਪਾਂ ਕੱਲ੍ਹ ਨੂੰ ਫੇਰ ਮੱਥਾ ਟੇਕਾਂਗੇ।
ਗੁਰੂ ਘਰ ਤੋਂ ਆਪਾਂ ਨੇ ਚਲੋ ਰੋਜ਼ ਜਾਣਾ ਹੁੰਦਾ, ਸੈਰ ਆਪਾਂ ਨੇ ਕਰਨੀ ਨਹੀਂ ਕਿਉਂਕਿ ਥੱਕ ਗਏ ਬਹੁਤ। ਫਿਰ ਵੀ ਜਿਹੜੇ ਵਿਚਾਰੇ ਚਾਰ ਵਜੇ ਦੇ ਨਗਰ ਕੀਰਤਨ 'ਚ ਘੁੰਮ ਰਹੇ ਸੀ, ਸਲੂਟ ਉਹਨਾਂ ਨੂੰ ਤਹਿ ਦਿਲੋਂ। ਸੇਵਾ ਕਰੀਏ, ਫੁੱਲਾਂ ਦੀ ਸੇਵਾ ਕਰੀ ਪੰਜ ਪਿਆਰਿਆਂ ਨੇ ਨੰਗੇ ਪੈਰ ਸਾਰੇ ਸ਼ਹਿਰ 'ਚ, ਸਾਰੇ ਇੰਨੀ ਗਰਮੀ ਵਿੱਚ। ਬਹੁਤ ਮਤਲਬ ਕਿ ਸਿੱਖਾਂ ਦਾ ਮਹਾਨ ਮਹਾਨ ਆ ਸਿੱਖ, ਬਸ ਸਿੱਖੀ ਤਿੱਖੀ ਖੰਡੇ ਦੀ ਧਾਰ ਵਰਗੀ ਬਸ, ਹੈ ਨਾ। ਚਲੋ ਦੋਸਤੋ, ਹੁਣ ਵਲੌਗ ਦੀ ਕਰਦੇ ਹਾਂ ਸਮਾਪਤੀ ਤੇ ਹੁਣ ਆਪਾਂ ਬਸ ਰੋਟੀ ਪਕਾਉਣੀ ਆ ਤੇ ਬੱਚਿਆਂ ਨੇ ਖਾ ਲੈਣੀ ਆ। ਬੱਚੇ ਲੇਟ ਰੋਟੀ ਖਾਂਦੇ ਸੀ, ਤਾਂ ਹੀ ਮੈਨੂੰ ਪਤਾ ਸੀ ਅਗਰ ਉਹਨਾਂ ਨੇ ਜਲਦੀ ਰੋਟੀ ਖਾਣੀ ਹੁੰਦੀ ਮੈਂ ਜਲਦੀ ਆ ਜਾਣਾ ਸੀ। ਠੀਕ ਹੈ ਜੀ, ਹੁਣ ਮੈਂ ਰੋਟੀ ਪਕਾਵਾਂਗੀ। ਕਿਚਨ 'ਚ ਬੈਠੀ ਹਾਂ, ਆ ਕੇ ਹਲੇ ਬੈਠੀ ਹਾਂ। ਪਸੀਨਾ ਦੇਖੋ ਕਿੰਨਾ ਆਇਆ ਹੋਇਆ। ਤੇ ਆਪਾਂ ਚੇਂਜ ਵਗੈਰਾ ਬਾਅਦ 'ਚ ਹੀ ਕਰਾਂਗੇ, ਠੀਕ ਆ। ਤੇ ਹੁਣ ਪਹਿਲਾਂ ਆਪਣਾ ਕੰਮ ਫਿਨਿਸ਼ ਕਰ ਦਈਏ ਕਿਚਨ ਦਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਲੌਗ ਪੂਰਾ ਦੇਖ ਲਓ ਪਲੀਜ਼। ਵਲੌਗ ਪੂਰਾ ਦੇਖ ਲਿਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।